ਹਾਂਜੀ, ਇਧਰੋਂ ਜਿਹੜਾ ਅੱਕਾਂਵਾਲੀ ਤੋਂ ਆਉਣ ਵਾਲਾ ਜੋਈਆਂ ਨੂੰ ਰਸਤਾ ਜੀ, ਇੱਥੇ ਨਾ ਭੱਠਿਆਂ ਦੇ ਨਜ਼ਦੀਕ, ਭੱਠਿਆਂ ਦੇ ਨੇੜੇ ਹੁਣੇ ਹੁਣ ਐਕਸੀਡੈਂਟ ਹੋਇਆ ਸੀਗਾ। ਪੰਜ ਚਾਰ ਮਿੰਟਾਂ ਤੋਂ ਸਾਡੇ ਆਉਣ ਤੋਂ ਪਹਿਲਾਂ ਪਹਿਲਾਂ ਇੱਥੋਂ ਚੱਕ ਕੇ ਲੈ ਗਿਆ ਉਹ ਮੁੰਡਿਆਂ ਨੂੰ, ਤੇ ਐ ਨਹੀਂ ਪਤਾ ਵੀ ਲੈ ਕੇ ਕਿਹੜੇ ਪਾਸੇ ਨੂੰ ਗਏ ਆ। ਤੇ ਉਹਨਾਂ ਦਾ ਨੰਬਰ ਆ ਜਿਹੜਾ, ਇੱਕ ਤਾਂ ਆਹ ਮੋਟਰਸਾਈਕਲ ਹੈਗਾ, ਇਹ ਹੈਗਾ ਮੋਟਰਸਾਈਕਲ ਜਿਹੜਾ ਪੰਜਾਬ ਨੰਬਰ ਤੁਹਾਡੇ ਸਾਹਮਣੇ ਆ, ਤੁਸੀਂ ਆਪੋ ਆਪਣੇ ਜਿਹੜੇ ਨੰਬਰ ਨੇ ਇਹ ਪਛਾਣ ਸਕਦੇ ਹੋ ਮੋਟਰਸਾਈਕਲ। ਤੇ ਇੱਕ ਹੈਗਾ ਹਰਿਆਣਾ ਨੰਬਰ ਮੋਟਰਸਾਈਕਲ, ਤੇ ਇੱਕ ਆਹ ਵਾਲੇ ਮੋਟਰਸਾਈਕਲ ਦਾ ਇਹਨਾਂ ਦੀ ਸਾਹਮਣੋ ਸਾਹਮਣੀ ਟੱਕਰ ਹੋਈ ਆ ਆਪਸ ਦੇ ਵਿੱਚ ਮੋਟਰਸਾਈਕਲਾਂ ਦੀ। ਤੁਸੀਂ ਇਹਨਾਂ ਦੀ ਪੜਤਾਲ ਕਰ ਸਕਦੇ ਹੋ ਵੀ ਕਿਹੜੇ ਕਿਹੜੇ ਇਹ ਕਿੱਥੋਂ ਦੇ ਨੇ ਮੁੰਡੇ। ਸਾਨੂੰ ਤਾਂ ਫਿਲਹਾਲ ਪਤਾ ਨਹੀਂ ਹੈਗਾ, ਸਾਡੇ ਆਉਣ ਤੋਂ ਪਹਿਲਾਂ ਪਹਿਲਾਂ ਹੁਣੇ ਚੱਕ ਕੇ ਲੈ ਗਏ। ਜਦੋਂ ਸਾਨੂੰ ਸੁਨੇਹਾ ਆਇਆ, ਅਸੀਂ ਚੈੱਕ ਕਰਨ ਆਏ ਸੀ, ਦੇਖਣ ਆਏ ਸੀਗੇ, ਤੇ ਇੱਥੇ ਕੋਈ ਨਹੀਂ ਹੈਗਾ ਫਿਲਹਾਲ। ਇੱਥੇ ਮੋਟਰਸਾਈਕਲ ਉਰੀ ਖੜੇ ਨੇ। ਤੇ ਤੁਸੀਂ ਅ, ਇਹਨਾਂ ਤੋਂ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ, ਅੱਗੇ ਦੀ ਅੱਗੇ ਪਹੁੰਚਾ ਦਿਓ ਵੀ ਕਿਸੇ ਬੱਚਿਆਂ ਦਾ ਜਿਹੜਾ ਪਤਾ ਲੱਗ ਜੇ ਵੀ ਇਹ ਕਿੱਥੋਂ ਦੇ ਮੁੰਡੇ ਨੇ, ਤੇ ਕਿਸੇ ਦੀ ਅ, ਜਾਨ ਬਚ ਜਾਵੇ ਤੇ ਉਹ ਇਹਨਾਂ ਬੱਚਿਆਂ ਤੱਕ ਪਹੁੰਚ ਜਾਣ। ਤੇ ਜਿਹੜੇ ਜਿਹੜੇ ਇਹ ਮੁੰਡੇ ਆ, ਐ ਨਹੀਂ ਪਤਾ ਵੀ ਮੁੰਡੇ ਸੀ ਕਿ ਵਿੱਚ ਨਾਲ ਦੂਸਰੇ ਕੌਣ ਸੀ ਬਾਈ ਸਾਡੇ ਨਾਲੋਂ, ਪਰ ਆਉਣ ਤੋਂ ਪਹਿਲਾਂ ਪਹਿਲਾਂ ਇੱਥੋਂ ਜਿਹੜਾ ਇਹਨਾਂ ਨੂੰ ਲੈ ਗਏ ਚੱਕ ਕੇ, ਤੇ ਐ ਨਹੀਂ ਪਤਾ ਵੀ ਲੈ ਕੇ ਕਿੱਥੇ ਗਏ ਨੇ। ਤੇ ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਹਰ ਇੱਕ ਤੱਕ, ਅ, ਕਿਉਂਕਿ ਹਰ ਇੱਕ ਦਾ ਫਰਜ਼ ਬਣਦਾ ਵੀ ਜਲਦੀ ਤੋਂ ਜਲਦੀ ਇਹਨਾਂ ਦਾ ਪਤਾ ਲੱਗ ਜੇ ਵੀ ਕਿੱਥੋਂ ਕਿੱਥੋਂ ਦੇ ਨੇ।